साथियों समेत नवजोत करतारपुर गए पाकिस्तान करतारसी समेत करतारपुर कोरीडोर के रस्ते पाकिस्तान गुरद्वारा करतारपुर साहब के दर्शन लिये गए इस मौके सिद्धू ने इंसानियत प्यार गल की कहा जो लोग दर्शन करने लाई ਇਹ ਫੀਸ ਕਾਰਨ ਜਾਂ ਕਿਸੇ ਹੋਰ ਸੁਆਪ ਕਾਰਨ ਨਹੀਂ ਜਾ ਸਕਦੇ ਸਰਕਾਰਾਂ ਨੂੰ ਉਨ੍ਹਾਂ ਲਈ ਘਰੋਂ ਪੈਸੇ ਖਰਚ ਕੇ ਉਨ੍ਹਾਂ ਨੂੰ ਦਰਸ਼ਨ ਦਿਤਾਰੇ ਸ਼੍ਰੀ ਗੁਰਤਾਰ ਸਾਹਿਬ ਦੇ ਕਰਵਾਉਣੇ ਚਾਹੀਦੇ ਹਨ ਕਿਉਂਕਿ ਇਹ ਵੀ ਭਲੇ ਦਾ ਹੀ ਕੰਮ ਹੈ ਨਾਲ ਹੀ ਉਨ੍ਹਾਂ ਕਾਨੂੰਨ ਵਿਵਸਥਾ ਦੇ ਵੀ ਸਵਾਲ ਖੜੇ ਕੀਤੇ ਤੇ ਬਾਕੀ ਸਿੱਧੂ ਜ਼ਿਆਦਾਤਰ ਪੱਤਰਕਾਰਾਂ ਦੇ ਸਵਾਲਾਂ ਦੇ ਗੋਲ ਮੋਲ ਜਵਾਬ ਦੇ ਦੇ ਨਜ਼ਰ ਆਏ ਅਨਸਰ ਦੇਖੋ ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹ ਗੁਰੂ ਦੀ ਮਿਹਰ ਦਾ ਪੀਪਲ ਟੂ ਪੀਪਲ ਕੰਟੈਕਟ ਦਾ ਸਮਰiddhi ਦਾ ਔਰ ਅਸੰਖਿਅ ਸੰਭਾਵਨਾਵਾਂ ਜਿਹੜੀਆਂ ਇਹ ਲੰਘਾ ਲੈ ਕੇ ਆਇਆ ਮੈਂ ਅਜੇ ਵੀ ਇਸ ਲੰਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ ਉਹਨੂੰ ਅਨਲੌਕਡ ਦੇਣਾ ਇਹਨੂੰ ਜਿੰਨਾ ਅਸੀਂ ਅਨਲੌਕ ਕਰ ਲਾਂਗੇ ਇਹ ਉਹਨਾਂ ਮਾਨਵਤਾ ਦਾ ਪਲਕਾ ਪੌਣੀ ਸਦੀ ਪਹਿਲਾਂ ਅਸਾ ਸਰਹੱਦਾਂ ਉੱਤੇ ਕੱਢ ਲਈਆਂ ਕੰਧਾਂ ਤੇ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਪਰ ਯਾਰੋ ਇੱਕ ਗੱਲ ਆਖਣੀ ਮੈਂ ਖਾਸ ਚਾਹੁੰਦਾ ਕੰਦਾ ਹੋਣ ਕੰਦਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਕੰਦਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨਾ ਹੈ ਇਸ ਜਹਾਨ ਦੇ ਪੀਸ ਆਫ ਦਾ ਵਰਲਡ ਅੱਜ ਤੁਸੀਂ ਦੇਖੋ ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ aur kai vaar choti ji chingari jangal jala ke raakh jangal jala ke raakh ਚੰਗਾਰੀਆਂ ਵੱਧੀਆਂ ਵੱਧੀਆਂ ਮਸ਼ਾਲਾਂ ਬਣ ਜਾਂਦੀਆਂ ਅੱਗ ਵੱਧਦੀ ਹੈ ਫਿਰ ਲਪਟਾਂ ਚ ਲੈ ਲੈਂਦੀ ਹੈ ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬੋਟੀ ਜੰਗ ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਮਜ਼ਲੂਮ ਔਰਤਾਂ ਉਹਨਾਂ ਦੀ ਜਦੋਂ ਮੌਤ ਦੇਖਦਾ ਛੋਟੇ ਛੋਟੇ ਬੱਚੇ ਮੈਂ ਸੋਚਦਾ ਕਿ ਕੱਲ ਦਾ ਜੰਮਿਆ ਜੋ ਆ ਕੇ ਤਾਂ ਕੀ ਕਸੂਰ ਆਪਾਂ ਇਹ جنگ ਕੋਈ ਹੱਲ ਹੈ ਕੀ ਹੱਲ ਕੱਢ ਲਿਆ ਸੀ ਦੱਸੋ ਹੱਲ ਟੇਬਲ ਤੇ ਹੀ ਨਿਕਲਣਗੇ ਹੱਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ ਇਸ ਕਰਕੇ ਮੈਂ ਚਾਹਣਾ ਮੇਰੀ ਇੱਕ ਖੁਆਇਸ਼ ਹੈ ਮੇਰੀ ਇਹ ਤਮੰਨਾ ਹੈ ਕਿ UN O United Nations Organization ਉਹ ਤਕੜੀ ਹੋਵੇ ਉਹ ਸਾਰਿਆਂ ਤੋਂ ਵੱਡੀ ਸਰਕਾਰ ਅਸੀਂ ਕਹਿੰਦੇ ਸਰਕਾਰ ਸਟੇਟਾਂ ਦੀ ਉੱਤੇ ਲੋਕ ਸਭਾ ਦੇ ਵਿੱਚ ਐਮਪੀਆ ਦੀ ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਨੈ ਨਾ ਯੂਨ ਯੂਨਾਈਟਿਡ ਨੇਸ਼ਨਸ ਉਹਨੂੰ ਐਮਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵਿਨ ਕਰਨ ਦੀ ਫॉर वर्ल्ड पीस ਇਹੀ ਬਾਬੇ ਨਾਨਕ ਦਾ ਜਗਤਗੁਰੂ ਬਾਬਾ ਨਾਨਕ ਅਮਨ ਮਾਨ ਕਿਉਂਕਿ ਅਮਨ ਮਾਨ ਜਿੱਥੇ ਹੋਏਗਾ ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ ਜਦੋਂ ਮੈਂ ਪਲਸਤੀਨ ਨੂੰ ਦੇਖਦਾ ਜਦੋਂ ਮੈਂ ਆ ਬੰਬੂ ਦੇਖਦਾ ਹਾਂ ਅੱਜ ਕੱਲ ਤੇ ਜੰਗਾ ਬਾਰਡਰਾਂ ਦੀਆਂ ਥੋੜਾ ਨ ਰਹਿ ਗਈਆਂ ਕਿੱਥੇ ਬੈਠੇ ਆ ਬਟਨ ਦੱਬਿਆ ਕਿੱਥੇ ਕੀ ਕਿਧਰੋਂ ਗਈ ਕਿਧਰ ਨੂੰ ਕੀ ਹੋ ਗਿਆ ਹੈਗੇ ਇਸ ਕਰਕੇ ਇਹ ਸਾਰੀਆਂ ਮੰਗਾ ਮੈਂ ਬਾਰਮ-ਬਾਰ ਰੱਖੂ ਹਰ ਥਾਂ ਰੱਖੂ ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗੇ ਇਹ ਤਾਲੇ ਖੋਲੋ ਅਨਲੌਕ ਦਿਸ ਪੋਟੈਂਸ਼ੀਅਲ ਜੇ ਕਰਾਚੀ ਬੰਬੇ ਖੁੱਲਾ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਬੰਬਈ ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ 22 ਕਿਲੋਮੀਟਰ ਸਮਾਨ ਕਿਉਂ ਨਾ ਜਾਵੇ 22 1000 ਕਿਲੋਮੀਟਰ 2200 ਕਿਲੋਮੀਟਰ ਮੰਦਰਾਪੋਰਟ ਤੇ ਕਿਉਂ ਟਕੇ ਮੰਦਰਾਪੋਰਟ ਤੇ ਕੀ ਖਾਸ ਗੱਲ ਆ ਬਈ ਹੈ ਇਹ ਲਾਹੌਰ ਕਿਉਂ ਨਾ ਜਾਵੇ ਸਦਾ ਸਮਾਨ ਜਿਵੇਂ ਜਾਂਦਾ ਹੁੰਦਾ ਕੰਦਾ ਅੰਨੀਆ ਨਾ ਹੋਣ ਬੂਹੇ ਬਾਰੀਆਂ ਵੀ ਹੋਣ ਤੇ ਬੂਹੇ ਬਾਰੀਆਂ ਚੋਂ ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ ਉਹ ਸਾਡਾ ਮੇਲ ਜੋਲ ਰਵੇ ਸਾਡਾ ਮੇਲ ਜੋਲ ਰਵੇ ਯਾਰੋ ਵਦੇ ਵਣਜ ਵਪਾਰ ਵਦੇ ਵਣਜ ਵਪਾਰ ਇਸ ਸਨੇਹ ਹੈ ਬਾਬੇ ਦਾ ਇਹ ਉਸ ਪਾਰਸ ਦਾ ਜਿਹਨੂੰ ਛੁੰਦਾ ਨਾ ਉਹਦੇ ਚ ਗੌਰਵ ਦਾ ਸੰਚਾਰ ਕਰ ਦਿੰਦਾ ਸਿੱਧੂ ਦੀ ਕੀ ਔਕਾਤ ਹੈ ਥੇ ਰੱਖ ਦੇਣਾ ਉਸ ਘਰ ਦਾ ਨੌਕਰ ਚਾੱਕ ਕਰਾ ਕੁੱਕ ਕਰ ਸਿਧੂ ਵਫਾਦਾਰੀ ਫਿਰ ਫਿਰ ਜਾ ਹੁਣ ਗੱਲ ਪੂਰੀ ਕਰ ਲੈ ਮੈਂ ਗੱਲ ਸਮੁੰਦਰ ਦੀ ਕਰਦਾ ਇਹਨੂੰ ਟੋਬੇ ਚ ਨਾ ਸਿੱਕੀ ਮਿੱਤਰ ਪਿਆਰੀ ਇਹ ਦੋ ਮੁਲਕਾਂ ਦੀ ਗੱਲ ਨਹੀਂ ਇਹ ਇਹ ਕੁੱਲ ਜਹਾਨ ਦੀ ਗੱਲ ਕਰਦਾ ਇਹ ਗੱਲ ਸਿਰਫ ਲੰਘੇ ਦੀ ਨਹੀਂ ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਇਹ ਗੱਲ ਤੇ ਕੁੱਲ ਜਹਾਨ ਦੀ ਹੈ ਇਹ ਉਹ ਮੁਕੱਦਸ ਜਗ੍ਹਾ ਹੈ ਜਿਨੇ ਅੰਮ੍ਰਿਤਸਰ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖਿਆ ਸ਼ਤਾਬ ਦੀਆਂ ਸ਼ਿਤਾਬਦੀਆਂ ਕਿਉਂ ਕਿਉਂਕਿ ਅਸੀਂ ਸਿਲਕਨ ਰੂਟ ਤੋਂ ਜਾਂਦੇ ਸੀ ਔਰ ਅਖੀਰ ਤੱਕ ਉਜ਼ਬੇਕਿਸਤਾਨ ਕਜ਼ਾਕਿਸਤਾਨ ਰਸ਼ੀਆ ਯੂਰਪ ਸਾਰੀਆਂ ਥਾਵਾਂ ਤੇ ਵਪਾਰ ਚੱਲਦਾ ਸੀ ਹੁਸ਼ਿਆਰਪੁਰੀਏ ਚਿੱਤੇ ਕੁਰਤੇ ਪਜਾਮੇ ਪਾ ਕੇ ਬਲਖਾਰੇ ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ ਠੀਕ ਹੈ ਕਿ ਨਹੀਂ ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਚਾਰੇ ਨਾਲ ਬਲਕ ਨਾਲ ਬੁਖਾਰੇ ਉੱਥੋਂ ਹੀ ਪਿਆ। ਸਮਝ ਨਹੀਂ। ਇੱਥੋਂ ਜਾਂਦੇ ਖੜਾਕ ਦੇ ਨੇ। ਸਲਾਮੀਆਂ ਕਾਲਜ ਖਾਕੀ ਖੇਡ ਕੇ ਸ਼ਾਮ ਨੂੰ ਵਾਪਸ। ਸਮਝਿਆ? ਸਮਝਾਉਂਦਾ ਐਕਸਪ੍ਰੈਸ ਚੱਲਦੀ ਸੀ ਛੂੰਕਦੀ ਜਾਂਦੀ ਹੁੰਦੀ। ਦਿਲਾਂ ਨੂੰ ਜੋੜਦੀ ਜਾਂਦੀ। ਜੋੜਨ ਵਾਲੇ ਨੂੰ ਮਾਨ। ਤੋੜਨ ਵਾਲੇ ਨੂੰ ਅਪਮਾਨ। ਕੋ ਸਿਕਿਉਰਿਟੀ ਦਾ ਮਾਮਲਾ ਹੈ ਭਾਈ شناخت ਹੋਈ ਹੋਈ ਹੈ ਪਾਸਪੋਰਟ ਵਾਲਿਆਂ ਦੀ। ਐਸਐਸਪੀ شناخت ਕਰਦਾ। ਠੀਕ ਹੈ ਕਿ ਨਹੀਂ? ਸਵਾਲ ਇਹ ਹੈ ਕਿ ਬਾਬੇ ਦਾ ਸਨੇਹਾ ਜੋੜਨ ਦਾ ਸਨੇਹਾ ਤੇ ਅਮਨ-ਅਮਾਨ ਦਾ ਸਨੇਹਾ ਪਿਆਰ ਮੁਹੱਬਤ ਦਾ ਸਨੇਹਾ ਆਪਸੀ ਭਾਈਚਾਰੇ ਦਾ ਸਨੇਹਾ ਪੀਸ ਬਿਗੇਟ ਪ੍ਰੋਸਪਰਿਟੀ ਜਿੱਥੇ ਅਮਨ-ਅਮਾਨ ਹੋਊ ਉੱਥੇ ਬਿਜ਼ਨਸ ਹੋਊ ਵਪਾਰ ਹੋਊ ਉੱਥੇ ਛੋਟਾ ਵਪਾਰੀ ਪੰਪੂ ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪੰਪੂ ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਘ ਇਹ ਪ੍ਰਮਾਣ ਹੈ ਕਿ ਜ਼ਬਾਨਾਂ ਇੱਕ ਨੇ ਖਾਣ ਪਾਣ ਇੱਕ ਹੈ ਜ਼ਬਾਨਾਂ ਇੱਕ ਨੇ ਖਾਣ ਪਾਣ ਇੱਕ ਹੈ ਸਾਡੀਆਂ ਤਾਂ ਗਾਲਾਂ ਵੀ ਇੱਕ ਨੇ ਕੌਟ ਟੱਪੇ ਇੱਕ ਨੇ ਠੀਕ ਹੈ ਕਿ ਨਹੀਂ ਭਾਵਾਂ ਵੱਜਵੇ ਹੁਣ ਭਾਵਾਂ ਚੀਮੇ ਹੁਣ ਜਾਤਾਂ ਗੋਤਰ ਇੱਕ ਨੇ ਹੈ ਕਿ ਨਹੀਂ ਕਲਚਰ ਇੱਕ ਨੇ ਤੇ ਤੁਸੀਂ ਦੇਖੋ ਹਸਪਿਟੈਲਿਟੀ ਜਾ ਕੇ ਹੱਥਾਂ ਦੇ ਚੁੱਕਦੇ ਪਲਕਾਂ ਦੇ ਬਿਜਾਉਂਦੇ ਤੇ ਨਿੱਤਰ ਪਿਆਰੇ ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ 37 ਬਿਲੀਅਨ ਯੂ ਐਸ ਡਾਲਰ ਹੈ 37 ਬਿਲੀਅਨ ਇਕ ਬਿਲੀਅਨ ਚ 100 ਕਰੋੜ ਆਉਂਦਾ ਹੈ 37 ਬਿਲੀਅਨ ਯੂ ਐਸ ਡਾਲਰ ਹੈ ਅਸੀਂ ਸਿਰਫ 2 ਬਿਲੀਅਨ ਯੂ ਐਸ ਡਾਲਰ ਤੱਕ ਪਹੁੰਚੇ ਸਿਰਫ 2 ਪਹਾਰਾ ਜਾਂ ਰੰਜੀਸ ਉਹਦਾ ਜਦੋਂ ਰਾਜ ਹੁੰਦਾ ਨਾ ਤੇ ਅੱਜ 18 ਤੋਂ 20 ਕਰੋੜ ਵਾਦੀ ਹੁੰਦੀ ਨੌਂ ਜ਼ਿਲ੍ਹੇ ਨਾਰਥ-ਵੈਸਟ ਪ੍ਰੰਟੀਅਰ ਪ੍ਰੋਫੈਂਸ ਦੋਹੇ ਪੰਜਾਬ ਖਰਾਚੀ ਸਭ ਕੁਝ ਵਿੱਚ ਸਮਝਿਆਕ ਨਹੀਂ ਔਰ ਉਸ ਰਾਜ ਦੇ ਵਿੱਚ ਇੱਕ ਫਾਹਾ ਨਹੀਂ ਲੱਗਿਆ ਇਸ ਨੂੰ ਇੱਕ ਫਾਂਸੀ ਇਹ ਦੇਖੋ ਇਦੋਂ ਵੱਡਾ ਅਮਨਮਾਨ ਦਾ ਕੀ ਪੈਗਾਮ ਹੈ ਹਰ ਧਰਮ ਦਾ ਸਨਮਾਨ ਹਰ ਧਰਮ ਦਾ ਸਨਮਾਨ ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜ ਜੀ ਸਿਓ 6 ਮਹੀਨੇ ਦੀ ਸੇਵਾ ਕਰਕੇ ਸੋਨਾ ਚੜਾ ਕੇ ਆਇਆ ਉਹ ਵਕਤ ਯਾਦ ਆਉਂਦੇ ਆ ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਇਦੋਂ ਵੀ ਵੱਡੀ ਹੈ ਤੁਸੀਂ ਕਿਤੇ ਇਹ ਨਾ ਸੋਚੋ ਕਿ ਇਹ ਜਿਹੜਾ ਬਾਰਡਰ ਹੈ ਇੱਥੇ ਮੈਂ ਦੋ ਮੁਲਕਾਂ ਦੀ ਗੱਲ ਹੀ ਕਰਨ ਆਇਆ ਕਮਾਂਤਰੀ ਹਵਾਈ ਅੱਡੇ ਤੋਂ ਕਮਾਂਤਰੀ ਫਲਾਈਟਾਂ ਤੇ ਹੈ ਆਪcomer ਕੋਚਾ ਸੰਗੀਆਂ ਆਂਦੀ ਮੈਂ ਗੱਲ ਵੱਡੀ ਕਰਨਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ ਹੈ ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਕੀ ਲਾਭ ਸੀ ਸਾਹਿਬ ਜਿਹੜਾ ਜਦੋਂ ਇਸ ਨਾਲ ਨਿੱਜੀਤ ਹੋਤਾ ਤੁਸੀਂ ਜੁੜੇ ਰਹੇ ਹੋ ਇਸ ਨੂੰ ਘੁਲੋਂ ਦੇ ਵਿੱਚ ਸਾਰਾ ਜਿਹੜਾ ਚਲੋ ਤੁਸੀਂ ਵੱਡੀ ਗੱਲ ਕਰਦੇ ਸੇਹਰਾ ਤੇ ਬੋਲ ਦਿੰਦਾ ਇੱਕ ਮਿੰਟ ਇਹਦੇ ਵਿੱਚ ਚਲੋ ਮੈਂ ਇੱਕ ਛੋਟੀ ਜਿਹੀ ਫੇਰ ਪਰ ਮੈਂ ਇਸ ਦੇ ਵਿੱਚ ਪਿਛੇ ਕੋਵਿਡ ਵੀ ਆ ਗਿਆ ਜਿਹੜੀ ਗੱਲ ਗਈ ਸੀ ਇੱਕ ਨਾ ਜਿਹੜੀ 20 ਡਾਲਰ ਦੀ ਸੀ ਕਿਤਨਾ ਕਿਤੇ ਲੋਕਾਂ ਨੇ ਮਨਾਂ ਦੇ ਵਿੱਚ ਦੇ ਦੇ ਮੇਰਾ ਤਦ ਵੀ ਜਵਾਰਕੀ ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲੀ ਪੁੱਲ ਉਦੋਂ ਮਿਲਣਾ ਜਦੋਂ ਖਾਂਚ ਬੈਠੇ ਉਹ ਲੋਕ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਆ ਕਿਸੇ ਦੀ ਅੱਖ ਚ ਮੋਤੀ ਆ ਉਤਰਿਆ ਇਹ ਕੋਈ ਪੁਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਵਿਆਹ ਤੇ ਇੱਥੇ ਮੱਥਾ ਟੇਕਾ ਦਿੰਦੇ ਬਾਬਾ ਫੀਸ ਫੀਓ ਭੀ ਹੋ ਜਾਗੀ ਮਤਲਬ ਫੀਸ ਤੇ ਭਾਈ ਫੀਸ ਜਿਹੜੇ 50 60 ਹਜ਼ਾਰ ਕਰੋੜ ਖਾਈ ਤੁਰੀ ਜਾਂਦੇ ਆ ਉਹ ਚੋ 5 ਕਰੋੜ ਰੁਪਇਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ ਸਰਕਾਰ ਦੇ ਐਸਡੀਪੀਸੀ ਸਿੱਧੂ ਸਾਹਿਬ ਮੈਂ ਕੀ ਨਾ ਕੋਈ ਪਹਿਲ ਕਰੇ ਇਦੋਂ ਵੱਡਾ ਕਿਹੜਾ ਕਾਜ ਹੈ ਤੁਸੀਂ ਅਰਦਾਸ ਕਰੇਗੀ ਸਰਕਾਰ ਕੋਲ ਮੈਂ ਕਹਾਂ ਜੇ ਰੁੱਠੇ ਨੇ ਮਿਲਣ ਆਪਾਂ ਪਾਕਿਸਤਾਨ ਹਿੰਦੁਸਤਾਨ ਨੂੰ ਨੇ ਭਰਾ ਮੈਂ ਕਹਾਂ ਮੇਰੀ ਇੱਕ ਗੱਲ ਸੁਣ ਮੇਰੀ ਕੋਸ਼ਿਸ਼ੀਆ ਮੇਰਾ ਪ੍ਰਯਾਸ ਵੀ ਹੈ ਸਮਰੱਥੀ ਦਾ ਸਮਰੱਥੀ ਸਮਰੱਥੀ ਕਿ ਦਾਊਂਗੀ ਜਦੋਂ ਤੁਸੀਂ ਪਿਛੜੇ ਲੋਕ ਮੈਨੂੰ ਪਹਿਲਾਂ ਪੁੱਛਿਆ ਗਿਆ ਸੀ ਕਿ ਭਾਈ ਜੇ ਅਸੀਂ ਗਰੀਬ ਗੁਰਬੇ ਪਿਛੜੇ ਲੋਕਾਂ ਦਾ ਭਲਾ ਕਰਨਾ ਤੇ ਕਿਵੇਂ ਕਰ ਸਕਦੇ ਆ ਮੈਂ ਹਾਜੀ ਬਾਰਡਰ ਖੋਲ੍ਹ ਦਿਆਂ ਜਾਂ ਫਿਰ ਮਾਰਕੀਟ ਦੱਸ ਦਿਓ ਪੰਜਾਂ ਸਾਲਾਂ ਚ ਮੈਂ ਆਖਰੀ ਗੱਲ ਕਰਦਾ ਪੰਜਾਂ ਸਾਲਾਂ ਦੇ ਵਿੱਚ 25 ਸਾਲਾਂ ਦੇ ਵਿੱਚ ਤੁਸੀਂ ਬਦਲਾ ਦੇ 1992 ਤੇ ਡੀਜ਼ਲ ਦੀ ਕੀਮਤ 5 ਰੁਪਏ ਅੱਜ ਕਿੰਨੀ ਕਿੰਨੀ ਆ ਜੀ 100 ਰੁਪਇਆ ਮਤਲਬ ਕਿੰਨਾ ਵਧ ਗਿਆ 20% ਨਹੀਂ ਨਹੀਂ 20 ਗੁਣਾ ਵਧ ਗਿਆ 20 ਗੁਣਾ ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਹੈ ਉਦੋਂ 300 ਸੀ ਤੇ ਹੁਣ 1700 5 ਗੁਣਾ ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ 20 ਗੁਣਾ ਵਧ ਗਈ ਤੇ ਉਹਦੀ ਇਨਕਮ 15 ਗੁਣਾ ਘਟ ਗਈ ਤੁਸੀਂ ਤਨਖਾਹਾਂ 1000 ਗੁਣਾ ਪ੍ਰਾਈਵੇਟ ਸੈਕਟਰ ਚ ਵਧਾ ਦਿੱਤੀ ਤੇ ਉਹਦੀ ਜਿਹੜੀ ਐਮਐਸਪੀ ਐ 40 ਰੁਪਏ ਵਧਾਉਨੇ ਹੋ ਤੇ ਪੈਸਟੀਸਾਈਡ ਤੇ ਮੈਨੇਵਰ ਦੇ ਉੱਤੇ 40% ਵਧਾ ਕੇ 40 ਦੇ ਕੇ 400 ਲੈ ਲੈਂਦੇ ਹੋ ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ ਫਿਰ ਕਹਿੰਦੇ 150 ਵਧਾਤੀ ਉਹ ਭਾਈ ਦੱਸੋ ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆ ਮਾਰਕੀਟ ਦੇ ਦਿਓ ਮੈਂ ਕਹਿੰਨਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ ਸਿਲਕਨ ਰੂਟ ਦੇ ਉੱਤੇ ਪਾਓ ਦੋ ਮੁਲਕਾਂ ਦੀ ਗੱਲ ਛੱਡੋ 50 100 ਨੇਸ਼ਨ ਬੈਨੀਫਿਟ ਕਰਨਗੇ ਖੜਾ ਹੋ ਜੂ ਮੁਲਕ ਅੱਜ ਕਿਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼ ਇਦਾਂ ਹੀ ਖੜੇ ਹੋਏ ਨੇ ਨਾ ਮਿੱਤਰਾ ਇਦਾਂ ਹੀ ਖੜਾ ਹੋਏ ਨਹੀਂ ਜਦੋਂ ਵਰਲਡ ਵਾਰ 2 ਲੱਗੀ ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੀ ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ ਅੱਜ 6 7 ਮੁਲਕ ਐਸੇ ਨੇ ਇਹ ਅੱਗ ਕਦੋਂ ਕਿੱਧਰੋਂ ਆਉਣੀ ਹੈ ਕੁਝ ਨਹੀਂ ਪਤਾ ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ ਯੂਐਨ ਦੀ ਸਪੋਰਟ ਮੰਗੀ ਔਰ ਹਿਊਨ ਦੇ ਵਿੱਚ ਮੈਜੋਰਟੀ ਸਪੋਰਟ ਮੰਗੀ ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ ਮੈਜੋਰਟੀ ਸਪੋਰਟ ਹੋਵੇ ਜਿਹੜੀ ਚੌਥੀ ਕਮੇਟੀ 'ਤੇ ਜਗ੍ਹਾ ਮਿਲੀ ਸਿੱਧੂ ਸਾਹਿਬ ਸਮਰਥਨ ਕਰ ਦਿਓ ਮੈਂ ਕਹਿੰਨਾ ਹਾਲਾਤ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਮੈਂ ਵੱਡੀ ਸਰਕਾਰ ਵਰਲਡ ਸਰਕਾਰ ਦੀ ਗੱਲ ਕਰ ਰਾਂ ਰਾਤ ਸਵਾਰੇ ਭయ్యా ਚੂੰ-ਚੂੰ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਪੁੱਤਰਾ ਤੇ ਕਰੀਏ ਨਾ ਬੱਚਾ ਰੋਵੇ ਨਾ ਮਾਂ ਦੋ ਚ ਪਿਆਉਂ ਨੀ ਅਸੀਂ ਵੱਡੀ ਸਰਕਾਰ ਨੂੰ ਦੁਹਾਰੀ ਯੂ ਐਨ ਵੀ ਸਮਝਦੇ ਹੋ ਇਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ ਗੱਲ ਵਿਚਾਰਾਂ ਦੀ ਹੈ ਯਾਰ ਕੋਈ ਕਹੇ ਤੈਨੂੰ ਮਾੜਾ ਭਲਾ ਕਹੀ ਜੇ ਉਹ ਮਨੁੱਖਤਾ ਦਾ ਭਲਾ ਨਹੀਂ ਕਰਦਾ ਤਾਂ ਸਭ ਤੋਂ ਵੱਡਾ ਅਸਰ ਮਨੁੱਖਤਾ ਹੈ ਮਨੁੱਖਤਾ ਲਫਰ ਆਖਰੀ ਫੇਰ ਸੁਣਾ ਕੇ ਮਾਰੀ ਵਾਦਾਂ ਤੇ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤੇ ਦੁਬਾਰਾ ਸੁਣ ਲੈਣਾ ਬਿਲਕੁਲ ਸੁਣਨ ਦਾ ਵੇਟ ਕਰਾਂ ਸੁਣਾਵਾਂਗੇ ਹਾਂ ਤੋ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ कहते वो गुल ही नहीं जिसमें खुशबू नहीं गुल हों फ वो गुल ही नहीं जिसमें खुशबू नहीं वो दिल ही नहीं जिसमें उल्फत नहीं उल्फत का मतलब है मोहब्बत वो दिल ही नहीं जिसमें उल्फत नहीं लाख जौहर हो आदमी में एक इंसानियत नहीं तो कुछ भी नहीं इंसान के नाल इंसान का नाता रहता ਇੱਕ ਦੂਸਰੇ ਦੀ ਖੈਰ ਮੰਗੂ। ਜਦੋਂ ਉਧਰ ਜਾਵਾਂਗਾ ਨਾ ਤੇ ਖੈਰ ਮੰਗਾਗਾ। ਖੈਰ ਮੰਗਾਗਾ। ਵਸਦੇ ਵੇੜਿਆਂ ਦੀ ਖੈਰ ਮੰਗਾਗਾ, ਦਿਨ ਰਾਤ ਦੀ ਖੈਰ ਮੰਗਾਗਾ। ਜਿੰਦਗੀ ਦੀ ਖੈਰ ਮੰਗਾ, ਜ਼ਿੰਦਗੀ ਦੀ। ਖੈਰ ਕਾਇਨਾਤ ਦੀ, ਖੈਰ ਵਸਦੇ ਵੇੜਿਆਂ ਦੀ। ਖੈਰ ਦਿਨ ਰਾਤ ਦੀ। ਜੈਨ ਤੁਸੀਂ ਇਸ ਤਰੀਕੇ ਨਾਲ ਮਸਤ ਕਰ